ਜਿਹੜਾ ਹੜ੍ਹਾਂ ਦਾ ਪ੍ਰਕਰੂਪ ਚੱਲਿਆ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਮੈਨੇਜਰ ਸਾਹਿਬਾਨਾਂ ਨੂੰ ਇਹ ਆਦੇਸ਼ ਜਿਕੇ ਕਿ ਇਸ ਹੌਸ ਦੇ ਸਮੇਂ ਵਿੱਚ ਪਹਿਲਾ ਲੰਗਰ ਪਾਣੀ ਹੋਰ ਜੋਰੀ ਜ਼ਰੂਰੀ ਜਿਹੜੀਆਂ ਵਸਤਾਂ ਐ ਉਹ ਪਚਾਈਆਂ ਜਾਣ ਉਹ ਦੇ ਵਿੱਚ ਸਫਰ ਰੂਪ ਦੇ ਵਿੱਚ ਹਰ ਗੁਰਦੁਆਰਾ ਸਹਿਬਾਨ ਦੇ ਵਿੱਚੋਂ ਜਿੱਥੇ-ਜਿੱਥੇ ਕਿਸੇ ਦੀ ਮੰਗ ਸੀ ਚਾਹੇ ਉਹ ਟਰੈਕਟਰਾਂ ਥਾਣੇ ਗਏ ਚਾਹੇ ਕੈਸਤੀਆਂ ਥਾਣੇ ਗਏ ਉੱਥੇ ਵਿਵਸਥਾ ਸਾਰਾ ਜਿਹੜਾ ਪ੍ਰਬੰਧ ਸ਼ਰੌਂਗੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ ਉਹ ਤੋਂ ਬਾਅਦ ਫਿਰ ਕਿਉਂਕਿ ਹੁਣ ਨਮਾ ਜਦੋਂ ਮੁੜ ਕੇ ਰੀਹੈਬਿਟੇਸ਼ਨ ਹੁੰਦੀ ਆ ਤੇ ਉਸ ਵੇਲੇ ਪਤਾ ਲੱਗਦਾ ਕਿੱਥੋਂ-ਕਿੱਥੋਂ ਲਾਸ ਹੋਇਆ ਬਹੁਤ ਸਾਰੇ ਬੰਨ ਜਿਹੜੇ ਸੀਗੇ ਉਹ ਚਾਹੇ ਤੂਸੀਦੇ ਸੀ ਚਾਹੇ ਸਤਲੋਜ ਦਾ ਸੀ ਚਾਹੇ ਬਿਆਸ ਦਾ ਸੀ ਚਾਹੇ ਰਾਵੀ ਦਾ ਸੀ ਉਹ ਬਹੁਤ ਥਾਂ ਤੋਂ ਨੁਕਸਾਨੇ ਗਏ ਫਾਰਜਦਾ ਸਰਕਾਰ ਦਾ ਬੰਦਾ ਸੀ ਕਿ ਤਰੰਤ ਉਥੇ ਆਪਣੇ ਸਾਧਨ ਮਹੱਈਆ ਕਰਾ ਕੇ ਉਹ ਜਿਹੜੇ ਬੰਨ ਲਵਾਏ ਜਾਂਦੇ ਪਾਰ ਪੰਜਾਬ ਦੇ ਲੋਕਾਂ ਨੂੰ ਸਤ ਗੁਰੂ ਜੀ ਨੇ ਬਾਰ ਬਖਸ਼ਿਸ਼ ਕੀਤਾ ਆ ਇਹ ਦੁੱਖ ਦੇ ਸਮੇ ਸਾਰੇ ਇਕੱਤਰ ਹੋ ਜਾਂਦੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਪਹਿਲੇ ਦਿਨ ਤੋਂ ਇਹ ਕਿਹਾ ਸੀ ਵੀ ਜਿੱਥੇ ਤੁਹਾਨੂੰ ਕੋਈ ਡੀਜ਼ਲ ਦੀ ਲੋੜ ਆ ਸਾਨੂੰ ਦੱਸੋ ਤੁਹਾਨੂੰ ਉਹ ਜਿਹੜੀ ਡੀਜ਼ਲ ਦੀ ਉਹ ਮਹੱਈਆ ਕਰਾਇਆ ਜਾਊਗਾ ਉਹ ਤੋਂ ਨਾਲ ਕਿਉਂਕਿ ਹੁਣ ਬੰਨਾਂ ਦਾ ਕਾਰਜ ਵੀ ਨਾਲ ਆਰੰਭ ਹੋ ਗਿਆ ਤੇ ਉਹ ਜ਼ਰੂਰੀ ਵੀ ਸੀ ਇਹਦੇ ਲਈ ਅਸੀਂ ਹੁਣ ਪਹਿਲੇ ਤੌਰ ਤੇ ਬੰਨਾਂ ਨੂੰ ਜਿੱਥੇ-ਜਿੱਥੇ ਬੰਨ ਲਾ ਕਰ ਰਹੇ ਆ ਉਥੇ-ਉਥੇ ਅਸੀਂ ਜਿਹੜਾ ਡੀਜ਼ਲ ਜਿਹੜਾ ਆ ਉਹ ਸਪਲਾਈ ਕੀਤਾ ਮੁੱਖ ਤੌਰ ਤੇ ਖੇਮ ਕਰਨ ਦੇ ਵਿੱਚ ਜਿਹੜਾ ਕੌਰੀਡੋਰ ਜਿੱਥੇ ਅੰਦਰ ਤਾਰਾਂ ਲੱਗੀਆਂ ਉਹਦੇ ਅੰਦਰ-ਅੰਦਰ ਬੰਨਿਆ ਇੱਕ ਪਾਕਿਸਤਾਨ ਵਾਲੇ ਪਾਸੇ ਇੱਕ ਹਿੰਦੁਸਤਾਨ ਵਾਲੇ ਪਾਸੇ ਉਥੇ ਅਸੀਂ ਉਹਨਾਂ ਨੂੰ 6 ਹਜ਼ਾਰ ਲੀਟਰ ਜਿਹੜਾ ਤੇਲ ਵਾਹਿਆ ਕਰਾਇਆ ਤੇ ਉਹ ਕੰਮ ਚੰਗੀ ਪੱਤਰ ਤੇ ਚੱਲ ਰਿਹਾ ਪੰਨ ਬਣਾਉਣ ਦਾ ਉਹ ਤੋਂ ਇਲਾਵਾ ਕਿਉਂਕਿ ਸਲਤਨਪੁਰ ਲੋਧੀ ਜਿਹੜਾ ਇਹ ਜਿਆਦਾ ਪ੍ਰਭਾਵਤ ਸੀ ਨਾਲ ਆਪਣੇ ਸ਼ਾਹ ਕੋਟ ਵਾਲਾ ਜਿਹੜਾ ਇਲਾਕਾ ਉਹ ਵੀ ਪ੍ਰਭਾਵ ਸੀ ਉੱਥੇ ਅਸੀਂ ਲਗਭਗ 11000 ਲੀਟਰ ਜਿਹੜਾ ਤੇਲ ਜੀ ਹੁਣ ਤੱਕ ਮਹੀਆ ਕਰਵਾ ਚੁੱਕੇ ਆ ਤੇ ਉਹ ਤੋਂ ਇਲਾਵਾ 8000 ਲੀਟਰ ਤੇਲ ਹੋਰ ਉਹਨਾਂ ਨੂੰ 25 ਤਰੀਕ ਨੂੰ ਉਥੇ ਬੰਨ ਦੇ ਉੱਤੇ ਸਾਰੇ ਜਿਹੜੀਆਂ ਮਸ਼ੀਨਰੀਆਂ ਲੱਗੀਆਂ ਆ ਉਹਨਾਂ ਸਾਰਿਆਂ ਨੂੰ ਮਹੀਆ ਕਰਵਾਇਆ ਜਾਊਗਾ ਦੂਸਰਾ ਦੇਰਾ ਬਾਬਾ ਨਾਨਕ ਦੇ ਦੋ ਤਿੰਨਾਂ ਤਾਹਾਂ ਤੋਂ ਉਹ ਬੰਨ ਟੁੱਟੇ ਆ ਕੁਝ ਬੰਨਾਂ ਦੇ ਉੱਤੇ ਐਨ ਜੀਓਸ ਜਿਹੜੀਆਂ ਆ ਜਾਂ ਦੂਸਰੀਆਂ ਜਥੇਬੰਦੀਆਂ ਕਾਰਜ ਕਰ ਰਹੀਆਂ ਆ ਇਹ ਕੋਰੀਡੋਰ ਦੇ ਨਾਲ ਜਿਹੜਾ ਵੱਡਾ ਇੱਕ ਗੈਪ ਪੈ ਗਿਆ ਸੀ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਤੇ ਹੋਰ ਉਹਨਾਂ ਦੇ ਸਹਿਯੋਗੀ ਸਾਰੇ ਉਹ ਉੱਥੇ ਕਾਰਜ ਕਰ ਰਹੇ ਤੇ ਉਹਨਾਂ ਨੂੰ 5000 ਲੀਟਰ ਜਿਹੜਾ ਡੀਜ਼ਲ ਆਸੀਂ ਮਹੱਈਆ ਕਰਵਾ ਦਿੱਤਾ ਤੇ ਬਾਕੀ ਉਹਨਾਂ ਦੀ 5000 ਦੀ ਹੋਰ ਮੰਗਿਆ ਉਹ ਸਮੇਂ ਅਨੁਸਾਰ ਜਿਹੜੀ ਆ ਪੂਰੀ ਕਰ ਦਿੱਤੀ ਜਾਊਗੀ ਸੋ ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਪੱਧਰ ਤੇ ਇਹਨਾਂ ਕਾਰਜਾਂ ਨੂੰ ਆਪਣੇ ਹੱਥ ਚ ਨਹੀਂ ਲੈ ਰਹੀ ਸੇ ਜੋਗ ਕਰ ਰਹੀ ਆ ਜਿੱਥੇ ਹੱਥ ਚ ਲੈਣ ਦਾ ਕਾਰਜ ਆ ਉੱਥੇ ਵੀ ਅਸੀਂ ਕਰ ਰਹੇ ਆ ਡੀਜ਼ਲ ਤੇ ਬੀਆਂ ਆਪ ਦਾ ਜਿਹੜਾ ਆ ਪਹਿਲਾਂ ਅਨਾਉਂਸ ਕੀਤਾ ਸੀ ਉਦੋਂ ਉਹ ਸਾਰਾ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਆ ਤੇ ਨਾਲ ਦੀ ਨਾਲ ਮੈਂ ਇੱਕ ਹੋਰ ਵੀ ਸਪਾਈਟ ਕਰਨਾ ਚਾਹੁੰਨਾ ਕਿ ਸ਼੍ਰੋਮਣੀ ਅਕਾਲੀ ਦਲ ਵੀ ਤੁਹਾਡੀ ਆਪਣੀ ਜਥੇਬੰਦੀ ਆ ਗਈ ਵਾਰੀ ਕਨਫਿਊਜ਼ਨ ਗਿਆ ਕੀਤਾ ਜਾਂਦਾ ਕਿ ਜੀਏ ਸ਼੍ਰੋਮਣੀ ਅਕਾਲੀ ਦਲ ਵਾਲੇ ਅਨਾਉਂਸ ਕਰਿਆ ਤੇ ਸ਼੍ਰੋਮਣੀ ਕਮੇਟੀ ਤੇਲ ਮਾਇਆ ਕਰਾ ਰਹੀ ਆ ਉਹ ਆਪਣੇ ਦੌਰ ਤੇ ਜਥਾ ਸ਼ਕਤੀ ਉਹ ਵੀ ਆਪਣਾ ਮਾਇਆ ਕਰਵਾ ਰਹੀ ਆ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕੋ ਬੱਕਰੀ ਜੱਥੇ ਬੰਦੀ ਨਹੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਿੱਖ ਪੰਥੀ ਸਰਮੌਰ ਜੱਥੇ ਬੰਦੀ ਆ ਸ਼੍ਰੋਮਣੀ ਅਕਾਲੀ ਦਲ ਗਾਹਾਂ ਮੈਂ ਅਕਸਰ ਇਹ ਕਹਿੰਨਾ ਇੱਕ ਮਾਂ ਤੇ ਪੁੱਤ ਦਾ ਰਿਸ਼ਤਾ ਆ ਤੋ ਇਹਨੂੰ ਉਸ ਬਾਕ ਨੂੰ ਨਾ ਲਜਾਇਆ ਕਰੋ ਸਮਾਂ ਦਾ ਲੋਕਾਂ ਦਾ ਅਹਿਲੇ ਸੇਵਾ ਕਰਨ ਦਾ ਜਿਹਦੇ ਜਾ ਕੇ ਮਦਦ ਜੇਬ ਵਿੱਚ ਪੈਂਦੀ ਜੇਬ ਚ ਕਹਿਣੇ ਤੋਂ ਭਾਪੇ ਉਹਨੂੰ ਡੀਜ਼ਲ ਮੈਦਾ ਜਾਂ ਹੋਰ ਕੋਈ ਵਸਤ ਮਿਲਦੀ ਉਹਨੂੰ ਪੁੱਛੋ ਫੇ ਕੀ ਹਾਲਾਤ ਉਹ ਕਿਵੇਂ ਦਾ ਸਕੂਨ ਮਹਿਸੂਸ ਕਰਦਾ ਤੋ ਮੈਂ ਜਿਹੜੀ ਅੱਜ ਦੀ ਇਹ ਮੀਟਿੰਗ ਆ ਉਹ ਤਾਂ ਫੋਕਸ ਕਰ ਰਿਹਾ ਇਹ ਤਾਂ ਉਹ ਕਾਰਜ ਆ ਜਿਹੜੇ ਕਰ ਰਹੇ ਅਸੀਂ ਤੇ ਕਰੀ ਜਾਣੇ ਨਿਰੰਤਰ ਪਰ ਸਾਡਾ ਅਸੀਂ ਇੱਕ ਫੈਸਲਾ ਕੀਤਾ ਕਿ 24 ਘੰਟਿਆਂ ਤੋਂ ਬਾਅਦ ਸਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਿਹੜਾ ਪੋਰਟਲ ਤੁਸੀਂ ਜਿਹੜੇ ਖੋਲੋਗੇ ਉਹਦੇ ਤੇ ਕੀ ਆਮਦਨ ਆਈ ਤੇ ਕੀ ਖਰਚ ਹੋਇਆ ਭਾਵੇਂ ਅਸੀਂ 20 ਕਰੋੜ ਰੁਪਈਆ ਆਪਣੇ ਵਸੂਲਿਆਂ ਤੋਂ ਰੱਖਿਆ ਪਰ ਕਿਉਂਕਿ ਲੋਕਾਂ ਦੇ ਵਿੱਚ ਵੀ ਕਿਉਂਕਿ ਮਾਇਆ ਲੋਕਾਂ ਦੀ ਆ ਤੇ ਉਹ ਲੋਕਾਂ ਦੀ ਜਾਣਕਾਰੀ ਹਿੱਤ ਵੀ ਜਿਹੜੀ ਹੋਣੀ ਚਾਹੀਦੀ ਏ ਐਮਪਲੋਈ ਸਾਡੇ ਇੱਥੇ ਡਿਪੂਟ ਕਰ ਦਿੱਤੇ ਆ ਜਿਹੜੇ ਇਹ ਰੋਜ਼ ਦੀ ਰੋਜ਼ ਐਟ ਲੀਸਟ ਦੋ ਦਿਨਾਂ ਦਾ ਤਰਾਂਤ ਕਰਿਆ ਕਰਨਗੇ ਇੱਕ ਦਿਨ ਦਾ ਕਰਨੀ ਤਾਂ ਦੋ ਦਿਨਾਂ ਤੋਂ ਬਾਅਦ ਇਹ ਕਿੱਥੋਂ ਖਰਚਾ ਆਇਆ ਤੇ ਕਿਥੇ ਖਰਚ ਜਾ ਰਿਹਾ ਸੋ ਹੁਣ ਤੱਕ ਦਾ ਲਗਭਗ ਸਾਨੂੰ ਜਿਹੜਾ ਇਹ ਜਿਹੜੀ ਗੱਲ ਇਹ ਆਪਾਂ ਜਿਹੜੀ ਹੁਣ ਤੱਕ ਦੀ ਕਲੈਕਸ਼ਨ ਆਈ ਆ ਉਹ ਕਲੈਕਸ਼ਨ ਦੇ ਵਿੱਚ 341000 ਰੁਪਇਆ ਮੈਂਬਰ ਸਾਹਿਬਾਨ ਨੇ ਮੰਨਣ ਸਾਹਿਬ ਨੇ ਲੱਖ ਦਿੱਤਾ ਕਾਲੋਂ ਸਾਹਿਬ ਨੇ ਲੱਖ ਦਿੱਤਾ ਇਦਾਂ ਹੋਰ ਨਾ ਨੇ ਵੀ ਮਹਿਤਾ ਸਾਹਿਬ ਦੇ ਪਰਿਵਾਰ ਨੇ ਦਿੱਤਾ ਉਹ 341000 ਰੁਪਏ ਇਹਨਾਂ ਦੇ ਅਖਤਿਆਰੀ ਕੋਟੇ ਤੋਂ ਅਲਾਵਾ ਆ ਤੇ ਇਹ ਤੋਂ ਇਲਾਵਾ ਸੰਗਤਾਂ ਵੱਲੋਂ ਸੰਗਤਾਂ ਵੱਲੋਂ ਹੁਣ ਤੱਕ 8129755 ਰੁਪਏ ਮੈਨੂੰ ਖੁਸ਼ੀ ਵੀ ਆ ਕਿ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਸੰਗਤਾਂ 'ਚ ਐਡਾ ਉਤਸ਼ਾਹ ਆ ਕਿ ਮਾਇਕ ਤੌਰ ਦੇ ਉੱਤੇ ਕਿਉਂਕਿ ਚੈੱਕ ਆ ਜਾਂਦੇ ਫਿਰ ਕੈਸ਼ ਹੋਣ ਨੂੰ ਟਾਈਮ ਲੱਗਦਾ ਇਸ ਕਰਕੇ ਉਹ ਹਾਲੇ ਅਸੀਂ ਜਿਉਂ-ਜਿਉਂ ਕੈਸ਼ ਹੋਈ ਜਾਣੇ ਤੁਹਾਡੇ ਕੋਚਰੀ ਉਹ ਕਰਦੇ ਜਾਵਾਂਗੇ ਤੇ ਸਭ ਤੋਂ ਵੱਡੀ ਮਲਾਜਮਾ ਬੋਲੋ ਇਹ ਕਿਉਂਕਿ ਸਾਡੇ ਆਊਟਰ ਸੋਰਸ ਆ ਜਿਹੜੇ ਸਾਨੂੰ ਅਦਰ ਦਨ ਸ਼ੋਮਣੀ ਤੌਰ ਦਾ ਪ੍ਰਬੰਧਕ ਕਮੇਟੀ 2 ਕਰੋੜ 14 ਲੱਖ 50000 24 ਰੁਪਏ ਇਹ ਸਾਨੂੰ ਡੋਨੇਟ ਕੀਤੇ ਗਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਸੋ ਹੁਣ ਤੱਕ ਦਾ ਜਿਹੜਾ ਕੁੱਲ ਜੋੜਿਆ ਸਾਰਾ ਉਹ 2 ਲੱਖ ਕਰੋੜ 99000 99 ਲੱਖ 20779 ਰੁਪਏ ਆ